ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਸਾਡੇ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਨਵੇਂ ਏਰੀਏ ਨੂੰ ਆਬਾਦ ਕਰਨ ਦੇ ਨਾਂ ਥੱਲੇ, ਉਹਨਾਂ ਨੂੰ ਡਿਵੈਲਪ ਕਰਨ ਦੇ ਨਾਂ ਥੱਲੇ ਪੰਜਾਬ ਸਰਕਾਰ ਨੇ ਵੱਡਾ ਹਿੱਸਾ ਜ਼ਮੀਨ ਦਾ, ਕਾਫੀ ਜ਼ਮੀਨ ਲੈਣ ਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤੇ ਨੇ। ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਨਾਲ ਸਰਕਾਰ ਲੱਗੀ ਹੋਈ ਹੈ ਤੇ ਭਵਿੱਖ ਦੇ ਵਿੱਚ ਹਜੇ ਹੋਰ ਵੀ ਕਰਨਾ ਹੈ, ਤਾਂ ਲਗਭਗ 1 ਲੱਖ ਏਕੜ ਤੋਂ ਉੱਪਰ ਜ਼ਮੀਨ ਇਹਦੇ ਵਿੱਚ ਜਾਣੀ ਹੈ ਤੇ ਵੱਡੀ ਪੱਧਰ ਦੇ ਉੱਤੇ ਪਿੰਡ ਜਾਣੇ। ਜਿਵੇਂ ਲੁਧਿਆਣੇ ਦੀ ਜੇ ਗੱਲ ਕਰੀਏ ਤਾਂ ਲੁਧਿਆਣੇ ਦੇ ਹੀ 32 ਪਿੰਡਾਂ ਦੀ ਜ਼ਮੀਨ ਜਾ ਰਹੀ ਹੈ, ਹੋਰ ਕਈਆਂ ਪਿੰਡਾਂ ਦੀ ਜ਼ਮੀਨ ਜਾ ਰਹੀ ਹੈ, ਜਿਵੇਂ ਫਤਿਹਗੜ੍ਹ ਸਾਹਿਬ ਦੇ 3 ਪਿੰਡਾਂ ਦੀ ਜ਼ਮੀਨ ਜਾ ਰਹੀ ਹੈ। ਤੋ ਮੇਰਾ ਗੱਲ ਕਰਨ ਦਾ ਮਤਲਬ ਇਹ ਹੈ ਕਿ ਸਰਕਾਰ ਕਈ ਤਰ੍ਹਾਂ ਦੇ ਲੋਕਾਂ ਨੂੰ ਲੋਕ ਮਨ ਲੁਭਾਵੇਂ ਬਿਆਨ ਦੇ ਰਹੀ ਹੈ ਔਰ ਬਹੁਤ ਵਧੀਆ ਪਾਲਿਸੀ ਪਰੋਸ ਰਹੀ ਹੈ ਲੋਕਾਂ ਦੇ ਸਾਹਮਣੇ ਕਿ ਤੁਹਾਡੀ ਜ਼ਮੀਨ ਜਿਹਦੀ ਕੀਮਤ 50 ਲੱਖ ਹੈ, 60 ਲੱਖ ਹੈ, 70 ਲੱਖ ਹੈ ਜਾਂ ਕਰੋੜ ਹੈ, ਇਹ ਤਾਂ 4-4 ਕਰੋੜ ਦੀ, 6-6 ਕਰੋੜ ਦੀ ਬਹੁਤ ਮਹਿੰਗੀ ਵਿਕ ਜਾਣੀ ਹੈ, ਬਹੁਤ ਵੱਡੇ ਲਾਭ ਹੋ ਜਾਣੇ ਆ। ਆਪਾਂ ਇੱਕ ਤਾਂ ਇਹਦੇ ਤੇ ਗੱਲ ਕਰਾਂਗੇ ਤੇ ਦੂਸਰੀ ਗੱਲ ਹੈ ਕਿ ਸਰਕਾਰ ਕਈ ਤਰ੍ਹਾਂ ਦੇ ਝੂਠ ਬੋਲ ਰਹੀ ਹੈ। ਆਪਾਂ ਉਹਨਾਂ ਝੂਠਾਂ ਨੂੰ ਵੀ ਮਤਲਬ ਸਪਸ਼ਟ ਕਰਾਂਗੇ, ਨੰਗਿਆ ਕਰਾਂਗੇ, ਸਾਫ਼ ਕਰਾਂਗੇ। ਤਾਂ ਮੇਰੀ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੇ ਵੀ ਕਿਸੇ ਲਾਈਵ ਦੇ ਵਿੱਚ ਚੱਲਦਿਆਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਇਹਨੂੰ ਸ਼ੇਅਰ ਕਰ ਦਿਓ, ਪਰ ਮੇਰੀ ਬੇਨਤੀ ਹੈ ਕਿ ਵੱਡੀ ਪੱਧਰ ਦੇ ਉੱਤੇ ਜ਼ਮੀਨ ਜਾਣੀ ਹੈ, ਲੋਕਾਂ ਨਾਲ ਠੱਗੀ ਵੱਜਣੀ ਹੈ। ਇਸ ਠੱਗੀ ਤੋਂ ਬਚਣ ਦੇ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਗੱਲ ਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ, ਹਰ ਕਿਸਾਨ ਤੱਕ ਇਹ ਪਹੁੰਚੇ, ਹਰ ਘਰ ਤੱਕ ਇਹ ਪਹੁੰਚੇ। ਇਸ ਲਈ ਇਹ Video, ਇਹ ਗੱਲਬਾਤ ਆਪਣੀ ਸ਼ੇਅਰ ਕਰਨੀ ਤੇ ਹਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਪਿਆਰੇ ਦੋਸਤੋ, ਇੱਕ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਲੈਂਡ ਪੂਲਿੰਗ ਦੇ ਤਹਿਤ ਜਿਹੜੀ ਜ਼ਮੀਨ ਲੈਣੀ ਹੈ, ਇਹਦੇ ਵਿੱਚ ਕਿਸਾਨਾਂ ਨੂੰ ਕਈ ਗੁਣਾ ਫਾਇਦੇ ਹੋਣੇ ਨੇ। ਨੋਟ ਕਰਿਓ, ਇੱਕ ਗੱਲ ਬੜੀ ਇੰਪੋਰਟੈਂਟ ਸਮਝ ਆਏਗੀ। ਪਹਿਲੀ ਜਿਹੜੀ ਸਭ ਤੋਂ ਵੱਡੀ ਠੱਗੀ ਹੈ ਦੋਸਤੋ, ਤੁਹਾਡੇ ਤੋਂ ਉਹਨਾਂ ਨੇ ਲੈਂਡ ਪੂਲਿੰਗ 'ਚ ਇਹ ਕਿਹਾ ਹੈ ਕਿ 1 ਏਕੜ ਜ਼ਮੀਨ ਜਿਹੜੇ ਕਿਸਾਨ ਤੋਂ ਅਸੀਂ ਲਵਾਂਗੇ, ਉਹਨੂੰ ਵਾਪਸ 1000 ਵਰਗ ਸਕੁਏਅਰ ਆਪਣਾ ਮੀਟਰ ਦਾ ਇੱਕ ਰਿਹਾਇਸ਼ੀ ਪਲਾਟ ਦੇਵਾਂਗੇ ਤੇ ਇੱਕ ਕਿਹਾ ਕਿ 200 ਵਰਗ ਗਜ ਅਸੀਂ ਉਹਨਾਂ ਨੂੰ ਕਮਰਸ਼ੀਅਲ ਪਲਾਟ ਦੇਵਾਂਗੇ। ਟੋਟਲ ਕੁੱਲ ਮਿਲਾ ਕੇ 1200 ਵਰਗ ਗਜ ਜਗ੍ਹਾ ਤੁਹਾਨੂੰ ਮਿਲਣੀ ਹੈ ਤੇ ਟੋਟਲ ਲਈ ਕਿੰਨੀ ਤੁਹਾਤੋਂ? 4840 ਵਰਗ ਗਜ ਜਗ੍ਹਾ ਤੁਹਾਡੇ ਤੋਂ ਲਈ ਹੈ। ਪਹਿਲੀ ਤਾਂ ਠੱਗੀ ਇੱਥੇ ਦੇਖ ਲਓ।
ਕਿ ਸਾਡੇ ਕਿਸਾਨਾਂ ਤੋਂ ਲਈ ਜਾਣੀ ਹੈ ਲਗਭਗ 4800 ਵਰਗ ਗਜ ਜਗ੍ਹਾ ਤੇ ਵਾਪਸ ਕੀਤੀ ਜਾਣੀ ਹੈ 1200 ਵਰਗ ਗਜ ਜਗ੍ਹਾ, ਤਾਂ ਇਹਦਾ ਮਤਲਬ ਆ ਕਿ ਤੁਹਾਨੂੰ ਵਾਪਸ ਕੇਵਲ 25% ਕਰਨੀ ਹੈ, 75% ਜ਼ਮੀਨ ਤੁਹਾਡੀ ਬਿਨਾਂ ਕੋਈ ਪੈਸਾ ਦਿੱਤਿਆਂ, ਬਿਨਾਂ ਕੁਝ ਕੀਤਿਆਂ ਉਹ ਤੁਹਾਡੀ ਲੈ ਜਾਣੀ ਹੈ। ਪਹਿਲੀ ਗੱਲ। ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਕਿ ਇੱਥੇ ਕਰੋੜਾਂ ਰੁਪਏ ਦਾ ਇਹ ਵਿਕੇਗੇ, ਤੁਹਾਡੇ ਪਲਾਟ ਵਿਕਣਗੇ, ਬੜੇ ਮਾਲਾ ਮਾਲ ਹੋ ਜਾਓਗੇ, ਬੜੇ ਧਨੀ ਹੋ ਜਾਓਗੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਦੋਸਤੋ ਕਿ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚੋਂ ਮੇਰੇ ਕੋਲ ਇੱਥੇ ਇੱਕ ਕਿਸਾਨ ਆਇਆ, ਜਿਸ ਬੰਦੇ ਨੇ ਇਹ ਗੱਲ ਕਹੀ ਕਿ ਸਾਡੀ ਜ਼ਮੀਨ 2011 ਦਾ ਕਬਜ਼ਾ ਲਿਆ ਹੋਇਆ ਹੈ, ਇਹੀ ਪਾਲਿਸੀ, ਇਸੇ ਪਾਲਿਸੀ ਦੇ ਤਹਿਤ, ਇਸੇ ਪਾਲਿਸੀ ਦੇ ਤਹਿਤ, ਔਰ ਉਹ ਜਿਹੜੀ ਸਾਡੀ ਜ਼ਮੀਨ ਲਈ ਹੈ ਉਸ ਜ਼ਮੀਨ ਦੇ ਪਲਾਟ ਸਾਨੂੰ ਅੱਜ ਤੱਕ ਨਹੀਂ ਦਿੱਤੇ। ਕਿਉਂ ਨਹੀਂ ਮਿਲੇ ਪਲਾਟ ਉਹਨਾਂ ਨੂੰ? ਉਹਦਾ ਕਾਰਨ ਹੈ ਕਿਉਂਕਿ ਟੋਟਲ ਕਿਸਾਨਾਂ ਦੀਆਂ ਜ਼ਮੀਨਾਂ, 80% ਕਿਸਾਨਾਂ ਦੀਆਂ ਜ਼ਮੀਨਾਂ ਉਹ ਪਈਆਂ ਨੇ ਜਿਨ੍ਹਾਂ ਦੀ ਅੱਜ ਤਾਈਂ ਤਕਸੀਮ ਨਹੀਂ ਹੋਈ। ਉਹ ਜੁਆਇੰਟ ਖਾਤੇ ਪਏ ਨੇ, ਉਹ ਮੁਸ਼ਤਰਕਾ ਖਾਤੇ ਪਏ ਨੇ, ਉਹ ਸਾਂਝੇ ਖਾਤੇ ਪਏ ਨੇ। ਹੁਣ ਜਿਹੜੀਆਂ ਜ਼ਮੀਨਾਂ ਉਹ ਸਾਂਝੇ ਖਾਤਿਆਂ 'ਚ ਪਈਆਂ ਨੇ, ਉਹ ਜ਼ਮੀਨਾਂ ਆਪਸੀ ਸੁਭਾਵਿਕ ਹੈ ਕਿ ਕਬਜ਼ਾ ਕਿਸੇ ਹੋਰ ਵੀਰ ਦਾ ਹੋਗਾ, ਕਿਉਂਕਿ ਜਦੋਂ ਭਾਈਚਾਰਕ ਤੌਰ ਤੇ ਵੰਡ ਕਰਦੇ ਆ, ਕਬਜ਼ਾ ਕਿਸੇ ਦਾ ਕਿਤੇ ਹੁੰਦਾ, ਕਿਸੇ ਦਾ ਕਿਤੇ ਹੁੰਦਾ ਹੈ, ਤੇ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਕਿਸੇ ਦਾ ਵੀ ਕਬਜ਼ਾ ਹੋਵੇ, ਮਾਲਕੀਅਤ ਸਾਰਿਆਂ ਦੇ ਨਾਂ ਬੋਲੀ ਜਾਂਦੀ ਹੈ, ਬਰਾਬਰ ਬਰਾਬਰ ਦਾ ਸ਼ੇਅਰ। ਤਾਂ ਜਿੰਨਾ ਜਿੰਨਾ ਸ਼ੇਅਰ ਤੁਹਾਡੇ ਉੱਥੇ ਨਾਂ ਬੋਲਦਾ ਹੈ, ਬੋਲਣਾ ਕਿਸੇ ਦੇ ਵੀ ਨਾਂ ਬੋਲਣਾ, ਉਹਦੇ ਭਰਾ ਦੇ ਨਾਂ ਬੋਲਣਾ, ਚਾਚੇ ਦੇ ਪੁੱਤ ਦੇ ਨਾਂ ਬੋਲਣਾ ਹੈ, ਉਹਦੇ ਪੈਸੇ ਫਿਰ ਉਹਨੂੰ ਜਾਣੇ ਆ। ਤਾਂ ਫਿਰ ਉੱਥੇ ਕੀ ਕਰਨਾ ਪਏਗਾ? ਜਿਹੜੇ ਬੰਦੇ ਦਾ ਉੱਥੇ ਕਬਜ਼ਾ, ਉਹਨੂੰ ਜ਼ਰੂਰ ਜਾ ਕੇ ਕੋਰਟ ਦਾ ਸਹਾਰਾ ਲੈਣਾ ਪਏਗਾ ਕਿ ਇਹ ਜ਼ਮੀਨ ਮੇਰੀ ਹੈ, ਪੈਸੇ ਮੈਨੂੰ ਮਿਲਣੇ ਚਾਹੀਦੇ ਆ। ਤੇ ਜਦੋਂ ਕੋਰਟ ਦਾ ਸਹਾਰਾ ਲਿਆ ਜਾਏਗਾ, ਕੋਰਟ ਦੇ ਸਹਾਰਾ ਲੈਣ ਕਾਰਨ ਉਸ ਗਲਾਡਾ ਜਾਂ ਗਮਾਡਾ ਜਾਂ ਕਿਸੇ ਵੀ ਡਿਵੈਲਪਮੈਂਟ ਅਥਾਰਟੀ ਨੂੰ ਇੱਕ ਮੌਕਾ ਮਿਲੇਗਾ ਕਿ ਲਓ ਜੀ, ਤੁਹਾਡਾ ਤਾਂ ਆਪਸ ਵਿੱਚ ਭਰਾਵਾਂ ਦਾ ਕਲੇਸ਼ ਚੱਲਦਾ, ਕੇਸ ਚੱਲਦਾ, ਮੁਕੱਦਮਾ ਚੱਲਦਾ ਹੈ, ਇਸ ਮੁਕੱਦਮੇ ਦਾ ਨਿਪਟਾਰੇ ਤੱਕ ਤੁਹਾਨੂੰ ਪਲਾਟ ਨਹੀਂ ਦਿੱਤਾ ਜਾ ਸਕਦਾ, ਕਿਸੇ ਨੂੰ ਵੀ ਨਹੀਂ ਦਿੱਤਾ ਜਾ ਸਕਦਾ। ਅੰਦਾਜ਼ਾ ਲਾਇਓ ਉਹ ਫਿਰ ਕੇਸ ਕਿੰਨੇ ਚਿਰ ਚ ਨਿਪਟਣਗੇ? ਜਿੰਨਾ ਚਿਰ ਉਹ ਕੇਸ ਨਹੀਂ ਨਿਪਟਦੇ, ਓਨਾ ਚਿਰ ਉਹਨਾਂ ਨੂੰ ਕੋਈ ਪਲਾਟ ਨਹੀਂ ਮਿਲਣਾ, ਉਹ ਲਮਕਦੇ ਫਿਰਨਗੇ। ਇਹੀ ਹਾਲ ਮੋਹਾਲੀ ਚ। ਮੈਂ ਮੋਹਾਲੀ ਦੇ ਤਿੰਨ ਪਲਾਟਾਂ ਦਾ ਤੁਹਾਨੂੰ ਨਾਂ ਲਵਾਂਗਾ, ਨਾਂ ਦੱਸਦਾ। ਤਿੰਨ ਸੈਕਟਰ ਬਣੇ ਨੇ, ਇੱਕ 88, 89 ਤੇ 90। ਪਿਆਰੇ ਦੋਸਤੋ, ਜਿਹੜੇ ਕਹਿੰਦੇ ਨੇ ਕਿ ਬਹੁਤ ਛੇਤੀ ਤੁਹਾਨੂੰ ਮਾਲਾ ਮਾਲ ਕਰ ਦਿਆਂਗੇ, 90 ਸੈਕਟਰ ਹੈ ਜਿਹੜਾ ਮੋਹਾਲੀ ਦੇ ਵਿੱਚ ਬਣਿਆ, ਹਜੇ ਤੱਕ ਆਬਾਦ ਨਹੀਂ ਹੋਇਆ।
ਨਕਸ਼ਾ ਕੱਢ ਲਿਓ, ਨਕਸ਼ੇ ਤੇ ਤੁਹਾਨੂੰ ਦਿਸ ਜਾਏਗਾ। ਔਰ ਉਹ ਜਿਹੜਾ ਪਿੰਡ ਹੈ, ਉਹ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਲਿਓ, ਲੋਕਾਂ ਨੂੰ ਪੁੱਛ ਲਿਓ, ਲੋਕ ਦੱਸ ਦੇਣਗੇ ਕਿ ਤੁਹਾਡਾ ਕੀ ਹਾਲ ਹੈ। ਲੋਕ ਸੜਕ ਤੇ ਆ ਗਏ, ਲੋਕ ਦਿਹਾੜੀਆਂ ਕਰਨ ਲਈ ਮਜਬੂਰ ਹੋ ਗਏ, ਲੋਕਾਂ ਦੇ ਆਪਦੇ ਕਾਰੋਬਾਰ ਰੁਕ ਗਏ ਨੇ, ਲੋਕਾਂ ਦੀਆਂ ਬੱਚੀਆਂ ਦੀਆਂ ਸ਼ਾਦੀਆਂ ਰੁਕੀਆਂ ਪਈਆਂ ਉੱਥੇ, ਬੱਚਿਆਂ ਦੀਆਂ ਪੜ੍ਹਾਈਆਂ ਰੁਕ ਗਈਆਂ। ਇਹ ਹਾਲਾਤ ਹੈ ਜਿਹੜੀ ਇਹ ਕਹਿੰਦੇ ਨੇ ਕਿ ਤੁਹਾਨੂੰ ਤਾਂ ਮਾਲਾ ਮਾਲ ਕਰ ਦਿਆਂਗੇ ਇਹਦੇ ਨਾਲ। ਹੁਣ ਉਹ ਜੇ ਤਾਂ ਤੁਸੀਂ ਮੋਹਾਲੀ ਨੂੰ, ਜਿਹਨੂੰ ਅੱਜ ਤੋਂ ਲਗਭਗ 14 ਸਾਲ ਪਹਿਲਾਂ ਜਿਹੜੀ ਜ਼ਮੀਨ ਤੇ ਕਬਜ਼ਾ ਲਿਆ ਹੈ, ਅਗਰ ਤੁਸੀਂ ਉਹ ਨਹੀਂ ਸਰਕਾਰ ਉਹਨੂੰ ਅੱਜ ਤੱਕ ਡਿਵੈਲਪ ਨਹੀਂ ਕਰ ਸਕੀ, ਉੱਥੇ ਆਬਾਦੀ ਨਹੀਂ ਹੋਈ, ਉੱਥੇ ਲੋਕਾਂ ਦੇ ਪੈਸੇ ਨਹੀਂ ਵੱਟੇ ਗਏ, ਤਾਂ ਫਿਰ ਕੀ ਗਰੰਟੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਹੋ ਰਿਹਾ ਥਾਂ ਥਾਂ ਤੇ, ਇਹ ਸਾਰੇ ਥਾਵਾਂ ਦੇ ਉੱਤੇ ਵੀ ਚੱਲੇਗਾ ਕੰਮ? ਲੁਧਿਆਣੇ ਦੀ ਗੱਲ ਲੈ ਲਓ ਤੁਸੀਂ, ਲੁਧਿਆਣੇ ਦੀਆਂ ਬਹੁਤ ਸਾਰੀਆਂ ਕਲੋਨੀਆਂ ਇਹੋ ਜਿਹੀਆਂ ਪਈਆਂ ਨੇ ਜਿਹੜੀਆਂ ਬਿਲਕੁਲ ਗੈਰ ਆਬਾਦ ਪਈਆਂ ਨੇ, ਜਿਨ੍ਹਾਂ 'ਚ ਕੁਝ ਨਹੀਂ ਆ, ਬਿਲਕੁਲ ਬਰਬਾਦ ਪਈਆਂ ਨੇ। ਤੋ ਉਹ ਹੋਣਾ ਹੈ ਟੋਟਲ ਸਾਰੇ ਆਪਣੇ ਕਿਸਾਨਾਂ ਨਾਲ ਜਿੱਥੇ ਜਿੱਥੇ ਆਪਾਂ ਜ਼ਮੀਨ ਦੇਵਾ, ਪਹਿਲੀ ਗੱਲ। ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ, ਤਾਂ ਮੈਂ ਤੁਹਾਨੂੰ ਇਹ ਗੱਲ ਦੱਸਤੀ ਕਿ 75% ਜ਼ਮੀਨ ਉਹਨਾਂ ਨੇ ਫ੍ਰੀ ਦੇ ਵਿੱਚ ਤੁਹਾਡੀ ਲੈ ਜਾਣੀ ਹੈ, ਪਹਿਲੀ ਗੱਲ। ਦੂਜੀ ਗੱਲ ਤੁਹਾਨੂੰ ਦੱਸ ਦਿੱਤੀ ਦੋਸਤੋ ਕਿ ਇਹਦਾ ਆਪਣੇ ਕੋਲੇ ਐਕਸਪੀਰੀਅੰਸ ਪਿਆ, ਆਪਣੇ ਕੋਲੇ ਇੱਕ ਸਬੂਤ ਪਿਆ, ਆਪਣੇ ਕੋਲੇ ਇੱਕ ਉਦਾਹਰਨ ਪਈ ਆ ਮੋਹਾਲੀ ਦੇ 88, 99 ਤੇ 90 ਸੈਕਟਰਾਂ ਦੀ, ਜਿਨ੍ਹਾਂ ਨੂੰ ਹਜੇ ਤੱਕ ਲੋਕ ਰੁਲਦੇ ਫਿਰਦੇ ਨੇ। 30%, 35% ਲੋਕ ਹਜੇ ਉੱਥੇ ਰੁਲਦੇ ਫਿਰਦੇ ਨੇ, ਜਿਨ੍ਹਾਂ ਨੂੰ ਕੋਈ ਪਲਾਟ ਨਹੀਂ ਮਿਲਿਆ। ਹੁਣ ਚੱਲਦੇ ਹਾਂ ਉਸ ਤੋਂ ਅਗਲੀ ਗੱਲ ਦੇ ਉੱਤੇ। ਇਹਨਾਂ ਨੇ ਇੱਕ ਉਹਦੇ 'ਚ ਸ਼ਰਤ ਰੱਖੀ ਹੈ, ਬੜੀ ਬੜੀ ਖਤਰਨਾਕ ਸ਼ਰਤ ਹੈ। ਅੰਦਾਜ਼ਾ ਲਾਇਓ, ਜ਼ਮੀਨ ਵੀ ਸਾਥੋਂ ਲੈ ਗਏ, 75% ਜ਼ਮੀਨ ਵੀ ਸਾਥੋਂ ਫ੍ਰੀ 'ਚ ਲੈ ਗਏ, ਤੇ ਅੱਗੇ ਕੀ ਕਿਹਾ ਕਿ ਉਸ ਜਗ੍ਹਾ ਨੂੰ ਡਿਵੈਲਪ ਕਰਨ ਦੇ ਉੱਤੇ ਜਿਹੜਾ ਖਰਚਾ ਆਉਣਾ ਹੈ, ਉਹਦੇ ਵਿੱਚੋਂ 60% ਰੁਪਏ ਕਿਸਾਨ ਦੇ ਜ਼ਮੀਨ ਦੇ ਮਾਲਕ ਨੂੰ ਹੀ ਅਦਾ ਕਰਨੇ ਪੈਣੇ ਆ, ਖਰਚ ਕਰਨੇ ਪੈਣੇ ਆ। ਇਹਦਾ ਮਤਲਬ ਜਿਹੜੇ ਤੁਹਾਨੂੰ ਦੇਣੇ ਆ, ਤੁਹਾਡੇ ਕੋਲੋਂ 60% ਉਹ ਪੈਸੇ ਵਾਪਸ ਲੈ ਲਏ ਜਾਣੇ ਆ, ਕਿਉਂਕਿ ਇਹਦੀ ਡਿਵੈਲਪਮੈਂਟ ਕਰ ਰਹੇ ਆ। ਤੁਹਾਡੇ ਕੋਲੋਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਪੈਸੇ ਲੈ ਲਏ ਜਾਣੇ। ਤੁਹਾਡਾ ਪਲਾਟ ਅੱਗੇ ਕਦੋਂ ਜਾ ਕੇ ਡਿਵੈਲਪ ਹੁੰਦਾ, ਕਦੋਂ ਜਾ ਕੇ ਵਿਕਦਾ, ਉਹ ਗਾਂਹ ਦੀ ਗੱਲ ਹੈ। ਹੁਣ ਚੱਲਦੇ ਹਾਂ ਇਸ ਤੋਂ ਅਗਲੀ ਗੱਲ। ਇੱਕ ਝੂਠ ਮਾਰ ਰਹੀ ਹੈ ਸਰਕਾਰ ਕਿ ਇਹ ਜ਼ਮੀਨ ਕਦੇ ਵੀ ਧੱਕੇ ਨਾਲ ਨਹੀਂ ਲਈ ਜਾਣੀ, ਕਿਸਾਨਾਂ ਦਾ ਕੰਸੈਂਸ ਲਿਆ ਜਾਣਾ, ਕਿਸਾਨਾਂ ਦੀ ਮਰਜ਼ੀ ਸਭ ਪੁੱਛੀ ਜਾਣੀ ਹੈ, ਕਿਸਾਨਾਂ ਦੀ ਰਾਏ ਲਈ ਜਾਣੀ ਹੈ, ਫਿਰ ਲਈ ਜਾਣੀ ਹੈ। ਪਰ ਦੋਸਤੋ, ਉਹਦੇ ਵਿੱਚ ਇੱਕ ਜਿਹੜਾ ਛੇਵੀਂ ਧਾਰਾ ਹੈ, ਛੇਵੀਂ ਧਾਰਾ ਦੇ ਵਿੱਚ ਨੋਟ ਕਰਕੇ ਦੇਖੋ ਕੀ ਲਿਖਿਆ, ਪੜ੍ਹਿਓ ਉਹਨੂੰ, ਇਹ ਤੁਹਾਨੂੰ ਗੂਗਲ ਦੇ ਉੱਤੇ ਮਿਲ ਜੇਗਾ, ਇਹ ਪਾਲਿਸੀ ਮਿਲ ਜੇਗੀ ਗੂਗਲ ਦੇ ਉੱਤੇ। ਬੜੇ ਅੱਜ ਕੱਲ ਮਤਲਬ ਪੜ੍ਹੇ ਲਿਖੇ ਨੌਜਵਾਨ ਨੇ, ਪੜ੍ਹੀਆਂ ਲਿਖੀਆਂ ਬੀਬੀਆਂ ਨੇ, ਕਿਰਪਾ ਕਰਕੇ ਗੂਗਲ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਹਨੂੰ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਤਾਂ ਲੱਗ ਜੇ, ਆਪਣੇ ਆਪ ਸ਼ੀਸ਼ੇ ਨੂੰ ਸਾਫ਼ ਹੋ ਜਾਏਗੀ ਗੱਲ ਕਿ ਅਸੀਂ ਝੂਠ ਮਾਰ ਰਹੇ ਹਾਂ ਜਾਂ ਸਰਕਾਰ ਝੂਠ ਬੋਲ ਰਹੀ ਹੈ। ਤੋ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਹੈ ਕਿ ਜੇਕਰ ਇੱਧਰ ਵੀ ਤੇ ਇੱਧਰ ਵੀ ਤੇ ਇੱਧਰ ਵੀ ਜ਼ਮੀਨ ਦੇ ਦਿੱਤੀ ਗਈ ਕਿਸਾਨਾਂ ਕੋਲੇ, ਕਿਸਾਨਾਂ ਨੇ, ਔਰ ਵਿਚਾਲੇ ਕੋਈ ਜ਼ਮੀਨ ਪਈ ਹੈ, ਤਾਂ ਉਹ ਲੈਂਡ ਐਕੁਜੀਸ਼ਨ ਐਕਟ 2013 ਦੇ ਮੁਤਾਬਕ ਉਹ ਜ਼ਮੀਨ ਲਈ ਜਾ ਸਕਦੀ ਹੈ ਤੇ ਸਰਕਾਰੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਸਕਦੀ ਹੈ, ਇਹ ਉਹਦੇ ਵਿੱਚ ਦਰਜ ਹੈ। ਹੁਣ ਮੈਂ ਪੁੱਛਣਾ ਚਾਹੁੰਦਾ, ਫਿਰ ਕੀ ਬਣਿਆ ਸਰਕਾਰ ਦੀ ਇਸ ਗੱਲ ਦਾ? ਇਹ ਬਿਲਕੁਲ ਝੂਠ ਨਹੀਂ ਕਿ ਜ਼ਬਰਦਸਤੀ ਕੁਛ ਨਹੀਂ। ਜਦੋਂ ਉਸ ਲੈਂਡ ਐਕੁਜੀਸ਼ਨ ਐਕਟ 2013 ਦੀ ਪਾਲਿਸੀ ਦੇ ਤਹਿਤ ਉਹ ਜ਼ਮੀਨਾਂ ਲਈਆਂ ਜਾਣੀਆਂ ਜਿਹੜੀਆਂ ਜ਼ਮੀਨਾਂ ਕਿਸਾਨ ਦੇਣ ਨੂੰ ਤਿਆਰ ਨਹੀਂ ਹੋਣਗੇ, ਤਾਂ ਫਿਰ ਇਹਦਾ ਮਤਲਬ ਕਿਸਾਨ ਸਰਕਾਰ ਬਿਲਕੁਲ ਝੂਠ ਬੋਲ ਰਹੀ ਹੈ ਕਿ ਤੁਹਾਡੀ ਰਾਏ ਪੁੱਛੀ ਜਾਏਗੀ, ਤੁਹਾਡੀ ਮਰਜ਼ੀ ਤੋਂ ਬਗੈਰ ਕੋਈ ਜ਼ਮੀਨ ਨਹੀਂ ਲਈ ਜਾਏਗੀ। ਇਹ ਸਿੱਧਾ ਸਿੱਧਾ ਕਿਸਾਨਾਂ ਨਾਲ ਧੱਕਾ ਹੋਣਾ। ਇਸ ਧੱਕੇ ਦੇ ਸਬੰਧ 'ਚ ਮੈਂ ਬੇਨਤੀ ਫਿਰ ਦੁਬਾਰਾ ਕਰਨੀ ਚਾਹੁੰਦਾ ਕਿ ਇਹ ਗੱਲਬਾਤ ਆਪਣੀ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ ਤਾਂ ਕਿ ਕਿਸਾਨਾਂ ਨੂੰ ਪਤਾ ਲੱਗੇ, ਕਿਸਾਨ ਆਪਦੀ ਸਮਝ ਬਣਾਉਣ ਕਿ ਇਹਨਾਂ ਹਾਲਾਤਾਂ ਦੇ ਵਿੱਚ ਕੀ ਉਹ ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ। ਜੇ ਰੱਖਣੀ ਚਾਹੁੰਦੇ ਆ ਤਾਂ ਫਿਰ ਮੇਰੀ ਸਾਰੇ ਪਿੰਡਾਂ ਨੂੰ ਅਪੀਲ ਹੋਏਗੀ ਕਿ ਭਰਾਵੋ, ਪਿੰਡਾਂ ਦੇ ਪਿੰਡ ਉੱਠ ਕੇ ਇਹਦੇ ਤੇ ਮਤੇ ਪਾਓ, ਗ੍ਰਾਮ ਸਭਾ ਦੇ ਮਤੇ ਪਾਓ, ਇਹਨੂੰ ਰੋਕੋ। ਜਥੇਬੰਦੀਆਂ ਤੁਹਾਡੇ ਨਾਲ ਖੜਨਗੀਆਂ, ਐਸੀ ਗੱਲ ਨਹੀਂ ਹੈ, ਲੋਕ ਤੁਹਾਡੇ ਨਾਲ ਖੜਨਗੇ, ਅਸੀਂ ਖੜਾਂਗੇ, ਤੁਹਾਡੇ ਨਾਲ ਖੜੇ ਹਾਂ। ਅਗਲੀ ਜਿਹੜੀ ਮੈਂ ਵੱਡੀ ਗੱਲ ਇਹ ਕਹਿਣੀ ਚਾਹੁੰਦਾ ਮੇਰੇ ਦੋਸਤੋ ਕਿ ਇਹਦੇ ਨਾਲ ਜਿੱਥੇ ਤੁਹਾਡੇ ਖਸਰੇ ਨੰਬਰ ਹੈ ਉਹ ਤਾਂ ਨੰਬਰਾਂ 'ਚ ਆ ਗਏ, ਪਿੰਡ ਨੂੰ ਕਿਹੜੇ ਖਾਤੇ 'ਚ ਪਾਉਣਗੇ? ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਬੈਠੇ ਨੇ ਉਹਨਾਂ ਦਾ ਕੀ ਬਣੇਗਾ? ਜਿਹੜੇ ਉੱਥੇ ਮਜ਼ਦੂਰ ਬੈਠੇ ਨੇ, ਜਿਹੜੇ ਉੱਥੇ ਦੁਕਾਨਦਾਰ ਬੈਠੇ ਨੇ, ਉਹਨਾਂ ਦਾ ਉਜਾੜਾ ਹੋਏਗਾ, ਉਹ ਕਿੱਥੇ ਜਾਣਗੇ? ਤੇ ਅਗਲੀ ਵੱਡੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ 1 ਲੱਖ ਏਕੜ ਜ਼ਮੀਨ ਪੰਜਾਬ ਦੀ ਇਹਨਾਂ ਦੇ ਇਸ ਯਤਨਾਂ ਦੇ ਨਾਲ ਲਈ ਜਾਣੀ ਹੈ, ਖੋਹੀ ਜਾਣੀ ਹੈ ਤੁਹਾਡੀ। ਤੇ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ ਤੇ ਸਰਕਾਰ ਨੂੰ ਵੀ ਕਿ ਇੱਕ ਮੈਨੂੰ ਐਂ ਦੱਸਿਓ ਵੀ ਇਹ ਜਿਹੜਾ 1 ਲੱਖ ਏਕੜ ਜ਼ਮੀਨ ਕਿਸਾਨ ਜਾ ਕੇ ਲੈਣਗੇ ਉਹ ਕਿੱਥੋਂ? ਅੱਗੇ ਜਾ ਕੇ ਰੋਟੀ ਕਮਾਉਣਗੇ ਕਿੱਥੇ? ਰੋਟੀ ਖਾਣਗੇ ਕਿੱਥੇ? ਕਿੱਥੇ ਜਾ ਕੇ ਬੈਠਣਗੇ? ਆਪਾਂ ਦੇਖ ਰਹੇ ਹਾਂ ਆਪਣਾ ਗੁਆਂਢੀ ਸਟੇਟ ਹੈ ਹਿਮਾਚਲ, ਉਹਨਾਂ ਨੇ ਬੰਦ ਕਰਤਾ ਕਿ ਅਸੀਂ ਕੋਈ ਸਾਡੀ ਸਟੇਟ ਦੇ ਵਿੱਚ ਕੋਈ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ। ਰਾਜਸਥਾਨ ਨੇ ਬੰਦ ਕੀਤਾ ਹੋਇਆ ਕਿ ਸਾਡੇ ਕੋਈ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ। ਰਾਜ ਆਪਣਾ ਹਰਿਆਣਾ ਗੁਆਂਢੀ ਆ, ਉੱਥੇ ਜ਼ਮੀਨ ਵੈਸੇ ਹੀ ਹੈ ਨਹੀਂ ਜੀ, ਮਤਲਬ ਵਾਧੂ ਵਿਕਾਊ। ਉਸ ਤੋਂ ਅਗਲੇ ਪਾਸੇ ਉੱਤਰਾਖੰਡ ਆ ਗਿਆ। ਉੱਤਰਾਖੰਡ ਦੇ ਵਿੱਚ ਉਹਨਾਂ ਦਾ ਆਲਰੇਡੀ ਇਹ ਕੀਤਾ ਹੋਇਆ ਕਿ ਜ਼ਮੀਨ ਨਹੀਂ ਦੇਣੀ, ਨਹੀਂ ਲੈ ਸਕਦਾ ਬਾਹਰਲਾ ਬੰਦਾ। ਤਾਂ ਇਹਦਾ ਮਤਲਬ ਇਹ ਹੈ ਕਿ ਕਿੱਧਰ ਜਾਏਗਾ ਪੰਜਾਬ ਦਾ ਕਿਸਾਨ? 1 ਲੱਖ ਏਕੜ ਜ਼ਮੀਨ ਜਿਹੜੀ ਉਹਨਾਂ ਦੇ ਹੱਥੋਂ ਨਿਕਲਣੀ ਹੈ, ਇਹ ਕਿੱਥੇ ਜਾ ਕੇ ਵਸੇਗਾ, ਕਿੱਥੇ ਜਾ ਕੇ ਰੋਟੀ ਕਮਾਉਣ ਦਾ ਸਾਧਨ ਬਣਾਏਗਾ? ਸੋ ਇਸ ਕਰਕੇ ਇਹ ਬੜਾ ਖਤਰਨਾਕ ਪਾਲਿਸੀ ਹੈ। ਇਹ ਸਾਰੀਆਂ ਗੱਲਾਂ ਬੜੀਆਂ ਡੇਂਜਰਸ ਹੈ ਜਿਨ੍ਹਾਂ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ। ਮੈਂ ਅਗਲੀ ਗੱਲ ਹੋਰ ਵੀ ਇੱਕ ਨਾਲ ਤੁਹਾਡੇ ਧਿਆਨ ਚ ਲਿਆ ਦਿਆਂ, ਜਿਹੜੀ ਗੱਲ ਕਰਨੀ ਬਹੁਤ ਜ਼ਰੂਰੀ ਹੈ ਦੋਸਤੋ। ਜਿਸ ਵੇਲੇ ਚੰਡੀਗੜ੍ਹ ਸ਼ਹਿਰ ਵਸਿਆ ਸੀ, ਉਸ ਵੇਲੇ ਚੰਡੀਗੜ੍ਹ ਵਸਾਉਣ ਸਮੇਂ ਲਗਭਗ 27 ਜਾਂ 28 ਪਿੰਡ ਉਜਾੜੇ ਗਏ ਆ।
ਔਰ ਉਹਨਾਂ ਪਿੰਡਾਂ ਦੇ ਵਿੱਚੋਂ ਕੁਝ ਲੋਕਾਂ ਨੂੰ ਗੁਜਰਾਤ ਦੇ ਵਿੱਚ ਇਹਨਾਂ ਨੇ ਬਿਠਾਇਆ ਜਾ ਔਰ ਗੁਜਰਾਤ ਦੇ ਵਿੱਚ ਉਹਨਾਂ ਲੋਕਾਂ ਨੂੰ ਉਠਾਉਣ ਦਾ ਯਤਨ ਹੋਣਾ ਸ਼ੁਰੂ ਹੋਇਆ। ਲੋਕ ਕੋਰਟ ਗਏ, ਹਾਈ ਕੋਰਟ ਨੇ ਲੋਕਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ ਫੈਸਲਾ ਦਿੱਤਾ ਤੇ ਗੁਜਰਾਤ ਦੀ ਸਰਕਾਰ ਸੁਪਰੀਮ ਕੋਰਟ ਗਈ ਹੋਈ ਹੈ। ਹੁਣ ਅੰਦਾਜ਼ਾ ਲਾ ਲਓ ਕਿ ਜਿਹੜੀ ਸਰਕਾਰ ਕਿਸਾਨਾਂ ਨੂੰ ਉੱਥੋਂ ਕੱਢਣ ਲਈ, ਉਜਾੜਨ ਲਈ ਸੁਪਰੀਮ ਕੋਰਟ ਜਾ ਚੁੱਕੀ ਆ, ਪੰਜਾਬ ਦੇ ਉਹਨਾਂ ਕਿਸਾਨਾਂ ਨੂੰ, ਪੰਜਾਬੀ ਕਿਸਾਨਾਂ ਨੂੰ ਉਜਾੜਨ ਦੇ ਲਈ, ਤੇ ਜਿਹਦੀ ਸਰਕਾਰ ਹੀ ਉਜਾੜਾ ਕਰਨਾ ਚਾਹੁੰਦੀ ਹੋਵੇ ਉੱਥੋਂ, ਉੱਥੇ ਕਿਸਾਨ ਕਿਹੜੇ ਤਰੀਕੇ ਨਾਲ ਵਸ ਜਾਣਗੇ ਜੀ? ਕਿਹੜੇ ਤਰੀਕੇ ਨਾਲ ਬੈਠੇ ਰਹਿ ਜਾਣਗੇ? ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਕਿਸਾਨਾਂ ਨੂੰ ਆਪਦੀਆਂ ਜ਼ਮੀਨਾਂ ਦੇ ਪ੍ਰਤੀ, ਆਪਦੀਆਂ ਜ਼ਮੀਨਾਂ ਦੇ ਨਾਲ ਲਗਾਓ ਆ ਜਿਹੜਾ, ਉਹਦੀ ਅਹਿਮੀਅਤ ਨੂੰ, ਉਹਦੀ ਮਹੱਤਤਾ ਨੂੰ ਸਮਝਦੇ ਹੋਏ ਅਗਰ ਜ਼ਮੀਨ ਰੱਖਣੀ ਹੈ ਤਾਂ ਮੇਰੇ ਦੋਸਤੋ, ਇਸ ਗੱਲ ਨਾਲ, ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਗੌਰ ਕਰ ਲਿਓ। ਇਹ ਗੱਲਾਂ ਬਿਲਕੁਲ ਉਹ ਨੇ ਜਿਹੜੀਆਂ ਫੈਕਟ ਤੇ ਨੇ, ਜਿਹੜੀਆਂ ਬਿਲਕੁਲ ਪਾਲਿਸੀ ਦੇ ਵਿੱਚ ਲਿਖੀਆਂ ਹੋਈਆਂ ਨੇ। ਉਹਨਾਂ ਗੱਲਾਂ ਦੇ ਉੱਤੇ ਤੁਹਾਡੇ ਨਾਲ ਮੈਂ ਇਸ ਲਾਈਵ ਦੇ ਮਾਧਿਅਮ ਤੋਂ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਾ ਰਹਿ ਜੇ ਕਿਸੇ ਨੂੰ।